Shiromani Akali Dal ਵੱਲੋਂ ਕੀਤੀ ਗਈ ਪ੍ਰੈਸ ਕਾਨਫਰੰਸ ਦੌਰਾਨ ਕੌਮੀ ਮੀਤ ਪ੍ਰਧਾਨ Baljit Singh Bhutta ਅਤੇ ਜ਼ਿਲ੍ਹਾ ਪ੍ਰਧਾਨ Sharanjit Singh Chanarthal ਦਾ ਕਹਿਣਾ ਹੈ ਕਿ Shiromani Akali Dal ਸਦਾ ਹੀ ਸਿੱਖ ਕੌਮ ਦੇ ਹੱਕਾਂ ਅਤੇ ਪੰਜਾਬੀਅਤ ਦੀ ਰੱਖਿਆ ਲਈ ਆਪਣਾ ਸਭ ਕੁਝ ਵਾਰਦਾ ਆ ਰਿਹਾ ਹੈ। ਪਾਰਟੀ ਦੀ ਲੰਬੀ ਇਤਿਹਾਸਕ ਪਿਛੋਕੜ ਸੱਚਾਈ, ਸੇਵਾ ਤੇ ਕੌਮੀ ਸਮਰਪਣ ਨਾਲ ਭਰਪੂਰ ਰਹੀ ਹੈ। ਉਹਨਾਂ ਦੱਸਿਆ ਕਿ ਕੁਝ ਵਿਅਕਤੀ ਜੋ ਲੰਬੇ ਸਮੇਂ ਤੱਕ ਅਕਾਲੀ ਦਲ ਦੀ ਸੱਤਾ ਤੇ ਆਨੰਦ ਮਾਣਦੇ ਰਹੇ, ਜਿਨ੍ਹਾਂ ਨੂੰ ਪਾਰਟੀ ਨੇ ਇੱਜ਼ਤ, ਅਹੁਦੇ ਅਤੇ ਸਿਆਸੀ ਪਛਾਣ ਦਿੱਤੀ, ਅੱਜ ਉਹ ਦੂਜਿਆਂ ਦੇ ਇਸ਼ਾਰੇ ਤੇ ਪਾਰਟੀ ਵਿਰੁੱਧ ਬਿਆਨਬਾਜ਼ੀ ਕਰ ਰਹੇ ਹਨ। ਉਹਨਾਂ ਖਾਸ ਤੌਰ ਤੇ Jagdeep Singh Cheema ਦਾ ਨਾਂ ਲੈਂਦਿਆਂ ਕਿਹਾ ਹੈ ਕਿ ਚੀਮਾ ਨੇ ਹਮੇਸ਼ਾ ਅਕਾਲੀ ਦਲ ਦੀ ਛਤਰ ਛਾਇਆ ਹੇਠ ਰਹਿ ਕੇ ਸਿਆਸੀ ਲਾਭ ਹਾਸਲ ਕੀਤਾ, ਪਰ ਹੁਣ ਨਿੱਜੀ ਸਵਾਰਥਾਂ ਕਾਰਨ ਉਹ ਕੁਝ ਤਾਕਤਾਂ ਦੇ ਇਸ਼ਾਰਿਆਂ ਤੇ ਕੰਮ ਕਰ ਰਹੇ ਹਨ।
ਦੇਖੋ, ਅੱਜ ਅਸੀਂ ਜੋ ਪ੍ਰੈਸ ਕਾਨਫਰੰਸ ਜ਼ਿਲ੍ਹਾ Fatehgarh Sahib ਦੇ ਸਾਡੇ ਜ਼ਿਲ੍ਹਾ ਪ੍ਰਧਾਨ ਤੇ ਹੋਰ ਸਮੁੱਚੀ ਲੀਡਰਸ਼ਿਪ ਦੇ ਸਾਹਮਣੇ ਤੁਹਾਡੇ ਰੂਬਰੂ ਹੋ ਰਹੇ ਹਾਂ, ਉਹਦਾ ਮੇਨ ਸਾਡਾ ਮਕਸਦ ਅੱਜ ਦਾ ਇਹ ਹੈ ਵੀ ਜਿਹੜੇ ਪਿਛਲੇ ਦਿਨੀ ਜੋ Shiromani Akali Dal ਦੇ ਵਿੱਚੋਂ ਇੱਥੋਂ ਦੇ ਹਲਕਾ ਇੰਚਾਰਜ ਜੋ Shiromani Akali Dal ਦੇ ਪਿਛਲੇ ਸਮੇਂ ਸੀਗੇ, ਉਹਨਾਂ ਨੂੰ ਪਾਰਟੀ ਦੇ ਵਿੱਚੋਂ ਮੁਅੱਤਲ ਕੀਤਾ ਗਿਆ ਔਰ ਉਸ ਤੋਂ ਬਾਅਦ ਉਹਨਾਂ ਨੇ ਕਾਫੀ ਸੋਸ਼ਲ ਮੀਡੀਆ ਦੇ ਉੱਤੇ ਜਿਹੜੀਆਂ ਵੀਡੀਓ ਵਗੈਰਾ ਤੇ ਇੰਟਰਵਿਊ ਵਗੈਰਾ ਦਿੱਤੀ। ਅੱਜ ਅਸੀਂ ਤੁਹਾਡੇ ਸਾਹਮਣੇ ਸਾਰੀ ਗੱਲ ਜਿਹੜੀ ਹੈ ਰੱਖਣੀ ਚਾਹੁੰਦੇ ਹਾਂ ਕਿ ਕਿਉਂ ਜਿਹੜੀ ਇਹ ਉਸ ਸਮੇਂ ਪਾਰਟੀ ਨੂੰ ਜਿਹੜੀ ਕਾਰਵਾਈ ਕਰਨੀ ਪਈ ਔਰ ਜਿਹੜਾ ਆਗੂ ਇਹ ਗੱਲਾਂ ਦਾ Shiromani Akali Dal ਦੇ ਉੱਤੇ ਇਲਜ਼ਾਮ ਲਾ ਰਹੇ ਨੇ ਵੀ ਮੈਨੂੰ ਪਾਰਟੀ ਵਿੱਚੋਂ ਕੱਢਤਾ ਜਾਂ ਮੈਨੂੰ ਜਿਹੜਾ ਪਾਰਟੀ ਦੇ ਜਿਹੜੇ ਗਤੀਵਿਧੀਆਂ ਉਹ ਠੀਕ ਨਹੀਂ ਹੈਗੀਆਂ, ਉਹਦੇ ਬਾਰੇ ਅਸੀਂ ਗੱਲ ਕਰਨੀ ਚਾਹੁੰਦੇ ਹਾਂ, ਕਿਉਂਕਿ ਜਿਹੜਾ ਇਹ ਪਿਛਲੇ ਸਮੇਂ ਇਹ ਜਿਹੜੀਆਂ ਪਾਰਟੀ ਵਿਰੋਧੀ ਗਤੀਵਿਧੀਆਂ ਇਹ ਇੱਕ ਦਿਨ ਤੋਂ ਨਹੀਂ ਸ਼ੁਰੂ ਹੋਈਆਂ, ਬਲਕਿ ਕਾਫੀ ਲੰਮੇ ਸਮੇਂ ਤੋਂ ਪਾਰਟੀ ਵਿਰੋਧੀ ਗਤੀਵਿਧੀਆਂ ਹੋ ਰਹੀਆਂ ਸੀ, ਜਿਹਦੇ ਵਿੱਚ ਸਭ ਤੋਂ ਪਹਿਲਾਂ ਤਾਂ ਜਿਹੜਾ ਇੱਥੋਂ ਦੇ ਇੱਕ ਜਿਹੜਾ ਸਾਡਾ ਅਕਾਲੀ ਦਲ ਦਾ BC wing ਦਾ ਪ੍ਰੈਜ਼ੀਡੈਂਟ ਸੀਗਾ, ਉਹਦੇ ਉੱਤੇ ਹਮਲਾ ਹੋਇਆ। ਉਹਦੇ ਤੇ ਬਾਈ ਨੇਮ ਜਿਹੜਾ ਪਰਚਾ Jagdeep Singh Cheema ਦੇ ਨਾਂ ਦੇ ਉੱਤੇ ਹੋਇਆ ਔਰ ਉਸ ਸਮੇਂ ਆਮ ਆਦਮੀ ਪਾਰਟੀ ਦੇ ਜਿਹੜੇ ਉੱਪਰਲੇ ਜਿਹੜੇ ਆਗੂ ਸੀ, ਉਹਨਾਂ ਦੇ ਨਾਲ ਮੀਟਿੰਗਾਂ ਵੀ ਹੋਈਆਂ। ਉਸ ਸਮੇਂ ਵੀ ਜਿਹੜੇ ਇਹ ਆਮ ਆਦਮੀ ਪਾਰਟੀ 'ਚ Shiromani Akali Dal ਨੂੰ ਛੱਡ ਕੇ ਜਾਣ ਲੱਗੇ ਸੀ ਔਰ ਇਹਨਾਂ ਦਾ ਕੋਈ ਮਸਲਾ ਉੱਥੇ ਹੱਲ ਹੋ ਗਿਆ, ਪਰ ਇਹ ਉਸ ਸਮੇਂ ਜਾ ਨਹੀਂ ਸਕੇ। ਔਰ ਉਸ ਤੋਂ ਬਾਅਦ ਫੇਰ ਦੁਬਾਰਾ ਜਦੋਂ ਹੁਣ ਜਿਹੜਾ ਤੁਹਾਨੂੰ ਅਸੀਂ ਅੱਜ ਤੁਹਾਡੇ ਨਾਲ ਗੱਲ ਕਰਨ ਲੱਗੇ ਹਾਂ ਵੀ ਜਿਹੜੇ ਇਹ ਕਹਿੰਦੇ ਨੇ ਵੀ ਜਿਵੇਂ ਵਰਕਰਾਂ ਨੂੰ ਗੁੰਮਰਾਹ ਕਰ ਰਹੇ ਨੇ, ਲੋਕਾਂ ਨੂੰ ਗੁੰਮਰਾਹ ਕਰ ਰਹੇ ਨੇ, ਅੱਜ ਤੁਹਾਡੇ ਸਾਹਮਣੇ ਅਸੀਂ ਸਾਰੀ ਗੱਲ ਜਿਹੜੀ ਹੈ ਨੰਗੀ ਕਰਨੀ ਚਾਹੁੰਦੇ ਹਾਂ ਵੀ ਜਿਵੇਂ ਇਹ ਜਿਹੜਾ ਸਾਰਾ ਜੋ ਪਾਰਟੀ ਨੇ ਜਿਹੜੀ ਗੱਲ ਕੀਤੀ ਵੀ ਇਹ ਗਤੀਵਿਧੀਆਂ ਪਾਰਟੀ ਦੇ ਅਗੇਂਸਟ ਕਰ ਰਹੇ ਨੇ, ਉਹਦੇ ਵਿੱਚ ਦੇਖੋ ਤੁਸੀਂ ਜਿਹੜਾ Shiromani Akali Dal ਦਾ ਇੱਕ ਆਗੂ ਹੋਵੇ, ਉਹਦੀਆਂ ਤਾਰਾਂ ਆਰਐਸਐਸ ਦੇ ਆਗੂ ਨਾਲ ਜੁੜੀਆਂ ਹੋਣ, ਇਹ ਗੱਲ ਆਹ ਪ੍ਰਤੱਖ ਤਸਵੀਰ ਹੈ। ਕਿਉਂਕਿ ਜਿਸ ਦਿਨ ਇਹ ਜਿਹੜਾ ਪਾਰਟੀ ਦੇ ਵਿੱਚ ਇਹਨਾਂ ਨੇ ਉੱਥੇ ਇਹਨਾਂ ਤੇ ਕਾਰਵਾਈ ਕੀਤੀ ਗਈ, ਉਸ ਦਿਨ ਆਪਣੇ ਆਪ Jagdeep Singh Cheema ਜੀ ਇਹ ਗੱਲ ਨੂੰ ਮੰਨ ਰਹੇ ਨੇ ਵੀ ਮੈਨੂੰ 1:30 ਤੇ ਮੈਂ ਆਪ ਜਿਹੜਾ ਮੈਸੇਜ ਕੀਤਾ ਪਾਰਟੀ ਪ੍ਰਧਾਨ Shiromani Akali Dal ਦੇ ਸਰਦਾਰ Sukhbir Singh Badal ਨੂੰ ਵੀ ਮੈਂ ਜਿਹੜਾ ਪਾਰਟੀ ਤੋਂ ਅਸਤੀਫਾ ਦਿੰਦਾ। ਇੱਕ ਪਾਸੇ ਆਪੇ ਅਸਤੀਫਾ ਦੇ ਰਹੇ ਨੇ, ਦੂਜੇ ਪਾਸੇ ਆਪੇ ਪਾਰਟੀ ਦੇ ਉੱਤੇ ਬਾਅਦ ਚ ਗਿਲਾ ਕਰ ਰਹੇ ਨੇ, ਮੈਨੂੰ ਕੱਢਤਾ, ਮੈਂ ਪਾਰਟੀ ਦੇ ਵਿੱਚ ਮੈਨੂੰ ਪੁੱਛਿਆ ਨਹੀਂ ਹੈ।
ਪੁੱਛਿਆ ਨਹੀਂ।
ਔਰ ਤੁਹਾਡੇ ਸਾਹਮਣੇ ਜਿਹੜੀ ਅਸੀਂ ਗੱਲ ਰੱਖਣੀ ਚਾਹੁੰਦੇ ਹਾਂ ਵੀ ਪਾਰਟੀ ਨੇ ਕਿਉਂ ਕਾਰਵਾਈ ਕੀਤੀ। ਆਹ ਇੱਕ ਤਜਿੰਦਰ ਸਿੰਘ ਸਰਾਂ ਹੈ, ਜਿਹਦੀਆਂ ਪਿਛਲੇ ਸਮੇਂ ਜਿਹੜੀਆਂ ਇੱਕ ਹੋਟਲ ਦੇ ਵਿੱਚ ਸਾਬਕਾ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਦੇ ਨਾਲ ਫੋਟੋਆਂ ਨਸ਼ਰ ਹੋਈਆਂ ਇੱਕ 5 ਸਟਾਰ ਹੋਟਲ ਦੇ ਵਿੱਚ। ਉਹੀ ਜਿਹੜਾ ਤਜਿੰਦਰ ਸਿੰਘ ਸਰਾਂ ਹੈ, ਉਹ ਪ੍ਰੈਸ ਨੂੰ ਚੰਡੀਗੜ੍ਹ ਦੀ ਨੂੰ ਜਿਹੜਾ ਇਨਵਾਈਟ ਕਰ ਰਿਹਾ, ਜਿਹਦੇ ਵਿੱਚ ਉਹ ਸਾਰਾ ਲਿਖ ਕੇ ਖੁਲਾਸਾ ਕਰ ਰਿਹਾ, "पंजाब की सियासत में आने वाला है बड़ा भूचाल।"
ਚੰਡੀਗੜ੍ਹ ਪ੍ਰੈਸ ਕਲੱਬ 'ਚ ਵੈਨਿਊ ਸੀ।
सीनियर अकाली लीडर करेगा आवाज़ खुलासा, बदल देंगे राजनीति के समीकरण। ਔਰ ਉਹਦੇ ਵਿੱਚ ਸਾਰਾ ਕੁਝ ਸਥਾਨ ਲਿਖਿਆ ਚੰਡੀਗੜ੍ਹ ਪ੍ਰੈਸ ਕਲੱਬ, ਤਰੀਕ ਲਿਖੀ ਹੋਈ ਹੈ, ਟਾਈਮ ਲਿਖਿਆ ਦੁਪਹਿਰ 3:15।
ਟਾਈਮ ਲਿਖਿਆ।
ਇਹ ਉਹਨੇ ਆਪਣੇ ਤਜਿੰਦਰ ਸਿੰਘ ਸਰਾਂ ਨੇ ਸਾਰੀ ਪ੍ਰੈਸ ਦੇ ਜਿੰਨੇ ਪੱਤਰਕਾਰ ਵੀਰ ਸੀਗੇ, ਉਹਨਾਂ ਨੂੰ ਇਹ ਇੱਕ WhatsApp ਤੇ ਮੈਸੇਜ ਭੇਜਿਆ ਵੀ ਇੰਨੇ ਵਜੇ 3:15 ਦੇ ਉੱਤੇ Jagdeep Singh Cheema ਜੀ ਪ੍ਰੈਸ ਕਾਨਫਰੰਸ ਕਰ ਰਹੇ ਨੇ। ਦੇਖੋ ਤੁਸੀਂ ਤਾਰਾਂ ਕਿੱਥੇ ਜੁੜੀਆਂ ਹੋਈਆਂ ਸੀਗੀਆਂ। ਇਹ 11 ਵਜੇ ਦੇ ਲਗਭਗ ਮੈਸੇਜ ਹੋਇਆ ਔਰ ਸਾਰੀ ਪ੍ਰੈਸ ਨੂੰ ਜਿਹੜੀ ਹੈ ਪ੍ਰਬੰਧ ਆ ਜਿਹੜਾ ਪ੍ਰੈਸ ਕਲੱਬ ਦਾ, ਉਹ ਬੀਜੇਪੀ ਨੇ ਕੀਤਾ। ਬੀਜੇਪੀ ਦੇ ਆਰਐਸਐਸ ਦੇ ਏਜੰਟ ਨੇ, ਤਜਿੰਦਰ ਸਿੰਘ ਸਰਾਂ ਨੇ ਕੀਤਾ, ਜਿਹਦਾ WhatsApp ਦੀ ਤੁਹਾਨੂੰ ਅੱਜ ਅਸੀਂ ਫੋਟੋ ਦਿਖਾ ਰਹੇ ਹਾਂ। ਦੇਖੋ ਤੁਸੀਂ, ਇੱਕ ਪਾਸੇ ਜਦੋਂ ਪਾਰਟੀ ਨੂੰ ਸਾਰੀਆਂ ਗਤੀਵਿਧੀਆਂ ਦਾ ਪਤਾ ਲੱਗ ਗਿਆ ਵੀ ਇਹ ਦੀ ਜਿਹੜੀ ਸਾਠ ਗਾਂਠ ਹੈ ਬੀਜੇਪੀ ਨਾਲ, ਪਿਛਲੇ 2 ਮਹੀਨਿਆਂ ਤੋਂ ਮੀਟਿੰਗਾਂ ਅੰਦਰੋਂ ਗਤੀ ਕਰ ਰਹੇ ਨੇ ਔਰ ਅੱਜ ਇਹ ਦੁਪਹਿਰੇ 3 ਵਜੇ ਉੱਥੇ ਪ੍ਰੈਸ ਕਾਨਫਰੰਸ ਕਰਕੇ ਸ਼ਾਮਲ ਹੋ ਰਹੇ ਨੇ, ਤਾਂ ਇਹ ਸਾਰਾ ਪਾਰਟੀ ਨੇ ਜਿਹੜਾ ਪਿਛਲੀਆਂ ਗੱਲਾਂ ਨੂੰ ਦੇਖ ਕੇ, ਕਿਉਂਕਿ ਪਾਰਟੀ ਨੇ ਬੜੀ ਲੰਮੇ ਸਮੇਂ ਤੋਂ ਇਹਨਾਂ ਨੂੰ ਵਾਚ ਕਰ ਰਹੇ ਸੀ। ਚਾਹੇ Shiromani Akali Dal ਦੀ ਭਰਤੀ ਜਦੋਂ ਹੋਈ, ਉਸ ਸਮੇਂ ਸਰਦਾਰ ਜਗਦੀਪ ਸਿੰਘ ਚੀਮੇ ਦੇ ਹਲਕਾ ਦੇ ਇੱਥੇ ਦੇ ਇੰਚਾਰਜ ਸੀਗੇ Fatehgarh Sahib ਦੇ, ਇਹਨਾਂ ਨੇ ਇਸ ਹਲਕੇ ਦੇ ਵਿੱਚੋਂ ਇੱਕ ਵੀ ਭਰਤੀ ਹੈ ਜਿਹੜੀ ਕੀਤੀ ਨਹੀਂ। ਔਰ ਪਰਚੀਆਂ ਉੱਥੋਂ ਕਾਪੀਆਂ ਲੈ ਕੇ ਆਏ, ਕਾਪੀਆਂ ਭਰੀਆਂ ਵੀ ਜੋ ਇਹਨਾਂ ਨੇ ਕਲੈਕਸ਼ਨ ਕੀਤੀ, ਪਰ ਪਾਰਟੀ ਦੇ ਉੱਥੇ ਜਿਹੜੀ ਹੈ ਕੋਈ ਵੀ ਜਿਹੜੀ ਇਹਨਾਂ ਤੋਂ ਪੈਸਾ ਉੱਥੋਂ ਜਮ੍ਹਾਂ ਨਹੀਂ ਕਰਾਇਆ ਗਿਆ। ਉਸ ਤੋਂ ਬਾਅਦ ਇੱਕ ਫੇਰ ਕਾਪੀਆਂ ਜਿਹੜੀਆਂ ਰਾਹਤ ਫੰਡ ਲਈ, ਹੜ੍ਹਾਂ ਦੇ ਲਈ, ਉੱਥੋਂ ਫੇਰ ਕਾਪੀਆਂ ਜਿਹੜੀਆਂ ਲਈਆਂ, ਉਹ ਕਾਪੀਆਂ ਦਾ ਵੀ ਅਜੇ ਪਤਾ ਨਹੀਂ ਹੈ ਵੀ ਉਹ ਪਹੁੰਚੀਆਂ ਜਾਂ ਜਮ੍ਹਾਂ ਕਰਾਈਆਂ ਕਿ ਨਹੀਂ ਕਰਾਈਆਂ। ਪਰ ਸਾਡਾ ਕਹਿਣ ਦਾ ਭਾਵ ਅੱਜ ਇਹ ਹੈ ਵੀ ਜਿਹੜੇ ਐਲੀਗੇਸ਼ਨ Shiromani Akali Dal ਦੇ ਪ੍ਰਧਾਨ ਸਾਹਿਬ ਤੇ ਜਾਂ ਸਮੁੱਚੀ ਲੀਡਰਸ਼ਿਪ ਤੇ ਲਾ ਰਹੇ ਨੇ, ਇਹ ਸਾਰਾ ਖੁਲਾਸਾ ਅੱਜ ਤੁਹਾਨੂੰ ਇੱਥੇ ਹੋ ਰਿਹਾ ਵੀ ਇਹ ਜਿਹੜੀ ਪਹਿਲਾਂ ਹੀ ਗੱਲ ਜਿਹੜੀ ਹੈ ਸਾਰੀ ਪਿਛਲੇ ਸਮੇਂ ਤੋਂ ਬੀਜੇਪੀ ਨਾਲ ਚੱਲ ਰਹੀ ਹੈ। ਔਰ ਅਸੀਂ ਇਹ ਗੱਲ ਅੱਜ ਸਾਨੂੰ ਪੂਰੀਆਂ ਜਿਹੜੀ ਅੱਜ ਸ਼ੱਕ ਸ਼ੁਬਾ ਹੈ ਵੀ ਜਿਹੜਾ ਲੋਕਾਂ ਨੂੰ ਦੇਖੋ ਤੁਸੀਂ ਇੰਟਰਵਿਊ 'ਚ ਉਹ ਕਹਿ ਰਹੇ ਨੇ ਵੀ ਅਸੀਂ ਜਿਹੜੇ ਵਰਕਰਾਂ ਨਾਲ ਸਲਾਹ ਕਰਾਂਗੇ। ਵਰਕਰਾਂ ਨਾਲ ਸਲਾਹ ਕਰਨ ਦੀ ਤਾਂ ਗੱਲ ਰਹੀ ਓ ਨਹੀਂ ਕੋਈ, ਜਦ ਪਹਿਲਾਂ ਹੀ ਸਾਰਾ ਕੁਝ ਫਾਈਨਲ ਕਰੀ ਬੈਠੇ ਨੇ। ਉਹ ਪ੍ਰੈਸ ਦੇ ਤੱਕ ਬੈਠਣ ਦਾ ਪ੍ਰਬੰਧ, ਪ੍ਰੈਸ ਕਾਨਫਰੰਸ ਕਰਨ ਦਾ ਉਪਰੰਤ ਬੀਜੇਪੀ ਦੇ ਜਿਹੜੇ ਆਗੂ ਕਰ ਰਹੇ ਨੇ ਤੇਜਿੰਦਰ ਸਿੰਘ ਸਰਾਂ, ਆਰਐਸਐਸ ਦੇ ਏਜੰਟ, ਔਰ ਦੂਜੇ ਪਾਸੇ ਵਰਕਰਾਂ ਨੂੰ ਕਹਿੰਦੇ ਵਰਕਰਾਂ ਨਾਲ ਸਲਾਹ ਕਰਕੇ ਕਰਾਂਗੇ। ਇਹ 100% ਸਾਨੂੰ ਇਹ ਲੱਗ ਰਿਹਾ ਵੀ ਇੱਕ ਦੋ ਦਿਨਾਂ ਦੇ ਵਿੱਚ ਇਹ ਜਲਦੀ ਜਿਹੜੀਆਂ ਧਿਰਾਂ ਦੇ ਨਾਲ ਇਹਨਾਂ ਦੀ ਗੱਲਬਾਤ ਚੱਲ ਰਹੀ ਹੈ, ਤਾਰਾਂ ਜੁੜੀਆਂ ਹੋਈਆਂ ਨੇ, ਉਸ ਧਿਰ ਦੇ ਵਿੱਚ ਬੀਜੇਪੀ ਦੇ ਵਿੱਚ ਇਹ ਸ਼ਾਮਲ ਹੋਣਗੇ। ਔਰ ਇਸੇ ਕਰਕੇ ਅਸੀਂ ਅੱਜ ਤੁਹਾਡੇ ਸਾਹਮਣੇ ਇਹ ਗੱਲ ਸਾਰੀ ਰੱਖੀ ਹੈ।
ਇਹਦੇ ਕਿਵੇਂ ਕਹਿੰਦੇ, ਇਹਦੇ ਸਿਰਫ ਅਕਾਲੀ ਲੀਡਰ ਲਿਖਿਆ ਹੋਇਆ ਸਿਰਫ।
ਅਕਾਲੀ ਲੀਡਰ
ਇਹਦੇ ਨਾਮ ਵੀ ਲਿਖਿਆ ਹੋਇਆ ਨਾ।
ਨਹੀਂ, ਨਹੀਂ, ਇਹਦਾ ਇਹ ਨਹੀਂ ਪ੍ਰੈਸ ਕਾਨਫਰੰਸ ਕਰੀ ਆ 30 ਤਰੀਕ ਨੂੰ।
ਇਹ ਉਸ ਦਿਨ ਕਰੀ ਆ ਨਾ।
ਪ੍ਰੈਸ ਕਲੱਬ ਪੀਸੀ ਹੋਈ ਆ, ਉਹ ਇੱਥੇ ਹੀ ਹੋਈ ਆ।
ਇਹਨਾਂ ਨੇ ਕਰੀ ਵੀ ਆ, ਥੋੜੀ ਬਾਅਦ ਚ ਕਰੀ ਆ ਨਾ। ਪ੍ਰੈਸ ਕਾਨਫਰੰਸ ਕਰੀ ਆ ਉਹਨਾਂ ਨੇ, ਫਿਰ ਉੱਥੇ Akali Dal ਛੱਡਣ ਦੀ ਪ੍ਰੈਸ ਕਾਨਫਰੰਸ ਕਰੀ ਆ।
ਆਰਐਸਐਸ ਦਾ ਤਾਰਾਂ ਕਹਿੰਦੇ ਜੁੜੀਆਂ, ਪਹਿਲਾਂ ਗੱਠਜੋੜ ਵੀ ਤਾਂ ਰਿਹਾ, ਚਲੋ ਬੰਦੇ ਨੂੰ ਹੈਲੋ ਹਾਏ ਤਾਂ ਹੁੰਦੀ ਹੋਏ ਇਹਦੇ।
ਨਹੀਂ, ਹੁਣ ਤਾਂ ਸਾਡਾ ਜਦ ਤੋਂ ਕਿਸਾਨੀ ਮੋਰਚਾ ਹੋਇਆ, ਉਸ ਸਮੇਂ ਤੋਂ Shiromani Akali Dal ਦਾ ਬੀਜੇਪੀ ਦਾ ਨਾਤਾ ਟੁੱਟ ਗਿਆ। ਹੁਣ ਕੈਂਡੀਡੇਟ ਸਾਰੀਆਂ ਇਲੈਕਸ਼ਨਾਂ ਵੀ ਅਲੱਗ-ਅਲੱਗ ਲੜੀਆਂ, ਐਮਪੀ ਦੀ ਇਲੈਕਸ਼ਨਾਂ ਵੀ ਅਲੱਗ-ਅਲੱਗ ਲੜੀਆਂ, ਸਾਰੀਆਂ ਇਲੈਕਸ਼ਨਾਂ ਅਲੱਗ-ਅਲੱਗ ਲੜਦੇ ਆ ਰਹੇ ਆ। ਜਦੋਂ ਤੱਕ ਕੋਈ ਪਾਰਟੀ ਦੀ ਅਜੇ ਕੋਈ ਉਹਨਾਂ ਨਾਲ ਕੋਈ ਸਮਝੌਤਾ ਨਹੀਂ, ਕੋਈ ਗੱਲਬਾਤ ਨਹੀਂ, ਉਸ ਸਮੇਂ ਤੱਕ ਤਾਂ
ਸੁਨੀਲ ਜਾਖੜ ਵਾਰ-ਵਾਰ ਕਹਿੰਦਾ ਕਿ ਅਕਾਲੀ ਦਲ ਨਾਲ ਗੱਠਜੋੜ, ਜੇ ਕੋਈ ਤਾਰ ਜੁੜੀ ਤਾਂ ਹੀ ਅੱਗੇ।
ਨਹੀਂ, ਦੇਖੋ, ਗੱਲ ਸੁਣੋ ਮੇਰੀ। ਕਿਸੇ ਪਾਰਟੀ ਦੀ ਲੀਡਰਸ਼ਿਪ ਆ ਜਿਹੜੀ ਕੋਈ ਕਿਸੇ ਕਿਸਮ ਦਾ ਫੈਸਲਾ ਕਰਦੀ ਹੈ ਜਾਂ ਕੋਈ ਗੱਲ ਕਹਿੰਦੀ ਹੈ, ਅਸੀਂ ਕਿਸੇ ਦੀ ਬਿਆਨ ਦੇ ਉੱਤੇ ਜਿਹੜੀ ਆ ਕਿੰਤੂ ਪਰੰਤੂ ਨਹੀਂ ਕਰਦੇ। ਉਹ ਉਹਨਾਂ ਦੇ ਆਪਣੇ ਵਿਚਾਰ ਨੇ ਸੁਨੀਲ ਜਾਖੜ ਜੀ ਦੇ, ਜਾਂ ਕੋਈ ਹੋਰ ਪਾਰਟੀ ਜਿਹੜੀ ਉਹ ਆਪਣੇ ਆਗੂ ਆ ਜਿਹੜਾ ਪਾਰਟੀ ਦਾ ਆਪਣਾ ਵਿਚਾਰ ਰੱਖੇ, ਸਾਨੂੰ ਕਿਸੇ ਦਾ ਕੋਈ ਉਹ ਨਹੀਂ। ਪਰ ਸਾਡਾ ਕਹਿਣ ਦਾ ਮਕਸਦ ਇਹ ਵੀ ਜਿਹੜਾ ਟੋਟਲੀ ਅੱਜ ਇਲਜ਼ਾਮਬਾਜ਼ੀ ਲਾਈ ਜਾ ਰਹੀ ਹੈ Shiromani Akali Dal ਦੇ ਆਗੂ ਟੀਮ ਤੇ, ਕਿਉਂਕਿ ਇਹਨਾਂ ਆਗੂਆਂ ਕੋਲ ਬੜੇ ਉੱਚ ਅਹੁਦੇ ਰਹੇ। ਕਿਉਂਕਿ ਸਾਡੇ ਜਿਹੜੇ ਪਿਛਲੇ ਸਮੇਂ Shiromani Akali Dal ਦੇ ਸੀਨੀਅਰ ਆਗੂ ਸਰਦਾਰ ਰਣਧੀਰ ਸਿੰਘ ਚੀਮਾ, ਜਿਹੜੇ ਬੜੇ ਸਤਿਕਾਰਯੋਗ ਸੀਗੇ, ਜਿਨ੍ਹਾਂ ਨੇ ਬੜੇ ਲੰਮਾ ਸਮਾਂ ਪਾਰਟੀ ਦੀ ਸੇਵਾ ਕੀਤੀ। ਪਰ ਤੁਸੀਂ ਇਹ ਦੇਖੋ ਵੀ ਹੁਣ ਅੱਜ ਜਿਹੜਾ ਸਾਰਾ ਕਰਤਾ ਧਰਤਾ ਜਿਹੜੇ ਚਾਹੇ ਹਲਕਾ ਇੰਚਾਰਜ, ਚਾਹੇ ਪਾਰਟੀ ਦੇ ਜ਼ਿਲ੍ਹਾ ਪ੍ਰਧਾਨ ਰਹੇ ਪਿਛਲੇ ਸਮੇਂ, ਔਰ ਚਾਹੇ ਜਿੰਨੇ ਟਰਸਟ ਨੇ ਉਹਨਾਂ ਦੇ ਸੈਕਟਰੀ ਰਹੇ, ਚਾਹੇ ਆਰਟੀਆਈ ਕਮਿਸ਼ਨ ਦੇ ਚੇਅਰਮੈਨ ਰਹੇ, ਸਾਰੀ ਜਗ੍ਹਾ ਪਾਰਟੀ ਨੇ ਹਰ ਜਗ੍ਹਾ ਇਹਨਾਂ ਨੂੰ ਸਤਿਕਾਰ ਦਿੱਤਾ। ਔਰ ਅੱਜ ਉਹੀ ਆਗੂ ਜਿਹੜਾ ਪਾਰਟੀ ਨੂੰ ਨਿੰਦਣ ਲੱਗੇ ਹੋਏ ਨੇ। ਸੋ ਅਸੀਂ ਇਹੀ ਤੁਹਾਡੇ ਸਾਹਮਣੇ ਰੱਖਣ ਲੱਗੇ ਹਾਂ ਵੀ ਇਹ ਜਿਹੜੀ ਗੱਲਾਂ ਕਹਾਣੀਆਂ ਕੁਝ ਹੋਰ ਨੇ, ਗੱਲਬਾਤ ਕਿਤੇ ਹੈ ਤੇ ਗੱਲਾਂ ਕਰਨ ਨੂੰ ਲੋਕਾਂ ਦੇ ਸਾਹਮਣੇ ਕੋਈ ਹੋਰ ਨੇ। ਸੋ ਇਸ ਕਰਕੇ ਲੋਕਾਂ ਨੂੰ ਟੋਟਲੀ ਗੁੰਮਰਾਹ ਕਰ ਰਹੇ ਨੇ। ਇਹਨਾਂ ਦੀ ਜਿਹੜੀ ਹੈ ਸਾਠ-ਗਾਂਠ ਕਿਸੇ ਨਾ ਕਿਸੇ ਪਾਰਟੀ ਨਾਲ ਪਹਿਲਾਂ ਹੀ ਹੋਈ ਹੋਈ ਹੈ ਔਰ ਇਹ ਜਲਦੀ ਤੁਹਾਨੂੰ 2-4 ਦਿਨਾਂ ਦੇ ਵਿੱਚ ਸਾਰੀ ਗੱਲ ਤੁਹਾਡੇ ਸਾਹਮਣੇ ਆ ਜਾਣੀ ਹੈ।
ਜਗਦੀਪ ਚੀਮਾ ਬਾਰੇ ਦੱਸ ਤਾ, ਤੁਸੀਂ ਆਪਣਾ ਅਕਾਲੀ ਦਲ ਬਾਰੇ ਦੱਸੋ ਵੀ ਅਕਾਲੀ ਦਲ ਆਪਣਾ ਹਲਕਾ ਇੰਚਾਰਜ ਕਦੋਂ ਉਤਾਰੂਗਾ?
ਦੇਖੋ, ਇਹ ਲੀਡਰਸ਼ਿਪ ਨੇ ਦੇਖਣਾ। ਇਹ ਲੀਡਰਸ਼ਿਪ ਨੇ, ਪਾਰਟੀ ਪ੍ਰਧਾਨ ਸਰਦਾਰ Sukhbir Singh Badal ਨੇ ਔਰ ਸਮੁੱਚੀ ਲੀਡਰਸ਼ਿਪ ਨੇ, ਉਹਨਾਂ ਨੇ ਫਾਈਨਲ ਕਰਨਾ ਵੀ ਕੀ ਅਸੀਂ ਅਗਲਾ ਹਲਕਾ ਇੰਚਾਰਜ ਕਿਹਨੂੰ ਲਾਉਣਾ ਜਾਂ ਕਿਵੇਂ ਅੱਗੇ ਬਣਾਉਣਾ। ਸਾਡਾ ਜਿਹੜਾ ਕੰਮ ਆ, ਅਸੀਂ ਜਥੇਬੰਦੀ ਜਲਦੀ ਜਿਹੜੀ ਹੈ, ਹਰ ਜਿਹੜਾ ਵਰਕਰ ਨੂੰ ਸਤਿਕਾਰ ਦੇਵਾਂਗੇ ਪਾਰਟੀ ਦੇ ਵਿੱਚ, ਔਰ ਹਰ ਵਰਕਰ ਨੂੰ ਜਿੱਥੇ ਜਿਹੋ ਜਿਹਾ ਉਹ ਕੰਮ ਕਰਨਾ ਚਾਹੁੰਦਾ, ਉਹੋ ਜਿਹਾ ਅਹੁਦਾ ਉਹਨੂੰ ਦੇ ਕੇ ਨਵਾਜ਼ਾਂਗੇ।
ਕੋਈ ਨਾਮ ਭੇਜੇ ਨੇ ਤੁਸੀਂ ਹਾਈ ਕਮਾਂਡ ਨੂੰ?
ਅਸੀਂ ਅਗਲੇ ਹਫ਼ਤੇ ਜਥੇਬੰਦੀ ਦੀ।
ਅਸੀਂ ਅਗਲੇ ਹਫ਼ਤੇ ਮੀਟਿੰਗ ਰੱਖ ਲਈ।
ਜਿਹੜੀ ਪਿਛਲੀ ਐਮਪੀ ਦੀ ਇਲੈਕਸ਼ਨ ਹੋਈ ਆ, ਇਹਨਾਂ ਨੇ ਬੀਸੀ ਵਿੰਗ ਦਾ ਸਾਡੇ ਮਲਕੀਤ ਸਿੰਘ ਮਠਾੜੂ, ਉਹਨਾਂ ਤੇ ਹਮਲਾ ਹੋਇਆ। ਪੁਲਿਸ ਨੇ ਇਹਨਾਂ ਦਾ ਨਾਂ, ਜੱਜ ਨੇ ਬਕਾਇਦਾ ਕਿਹਾ ਕਿ ਇਹਨਾਂ ਤੋਂ ਪੁੱਛਗਿੱਛ ਹੋਣੀ ਚਾਹੀਦੀ ਆ। ਇਹਨਾਂ ਨੇ ਐਮਪੀ ਦਾ ਕੈਂਡੀਡੇਟ ਨਾਲ ਲੈ ਕੇ ਐਸਐਸਪੀ ਸਾਹਿਬ ਕੋਲ ਜਾ ਕੇ ਇਨਕੁਆਇਰੀ ਦੇ ਵਿੱਚ ਆਪਣਾ ਨਾਂ ਕਢਾਉਣ ਦੀ ਜਿਹੜੀ ਰਵਾਇਤ ਸੀ, ਉਹ ਭਗਵੰਤ ਮਾਨ ਤੋਂ ਫੋਨ ਕਰਾ ਕੇ ਜਾਂ ਕਿਸੇ ਸੀਨੀਅਰ ਲੀਡਰਸ਼ਿਪ ਤੋਂ ਫੋਨ ਕਰਾ ਕੇ ਉਹ ਕਰਵਾਈ। ਉਹ ਅਕਾਲੀ ਦਲ ਨੇ ਸਾਰੀਆਂ ਗੱਲਾਂ ਨੂੰ ਅਣਗੌਲੇ ਕਰਤਾ ਵੀ ਚਲੋ ਪੁਰਾਣਾ ਲੀਡਰ ਆ, ਫਿਰ ਵੀ ਪੁਰਾਣੀ ਪਾਰਟੀ ਆ। ਸਰਦਾਰ ਰਣਧੀਰ ਸਿੰਘ ਚੀਮਾ ਉਹਨਾਂ ਦੀ ਬਹੁਤ ਵੱਡੀ ਦੇਣ ਆ ਪਾਰਟੀ ਨੂੰ, ਅਸੀਂ ਸਤਿਕਾਰ ਕਰਦੇ ਹਾਂ। ਪਰ ਜਿਹੜੀਆਂ ਇਹਨਾਂ ਨੇ ਇੱਜ਼ਤ ਮਾਣੀ, ਅਹੁਦੇ ਮਾਣੇ Shiromani Akali Dal ਦੇ, ਚਾਹੇ ਇਹਨਾਂ ਨੇ ਪਹਿਲਾਂ ਮਾਰਕੀਟ ਕਮੇਟੀ ਦੇ ਚੇਅਰਮੈਨ, ਫਿਰ ਜ਼ਿਲ੍ਹਾ ਪ੍ਰਧਾਨ, ਫਿਰ ਦੋ ਵਾਰ ਐਮਐਲਏ ਦੀ ਇਲੈਕਸ਼ਨ ਲੜੀ, ਫਿਰ ਸੁਪੁੱਤਰ ਨੂੰ ਆਪਣੇ ਮਾਰਕਫੈੱਡ ਦਾ ਪੰਜਾਬ ਦਾ ਡਾਇਰੈਕਟਰ ਤੇ ਹੋਰ ਵੱਖ-ਵੱਖ ਆਰਟੀਆਈ ਦਾ ਕਮਿਸ਼ਨਰ ਲੱਗਿਆ, ਹੋਰ ਵੱਖ-ਵੱਖ ਜਿਹੜੇ ਰੁਤਬੇ ਮਾਣੇ, ਉਹ ਸਰਦਾਰ Sukhbir Singh Badal, ਸਰ ਪ੍ਰਕਾਸ਼ ਸਿੰਘ ਬਾਦਲ ਨੇ ਸਰਦਾਰ ਰਣਧੀਰ ਸਿੰਘ ਚੀਮਾ ਦੀ ਜਿਹੜੀ ਪਾਰਟੀ ਦੀ ਕੁਰਬਾਨੀ ਉਹਨਾਂ ਨੂੰ ਦੇਖਦੇ ਹੀ ਦਿੱਤੀ। ਹੁਣ ਜਿਹੜੀ ਇਹ ਗੱਲ ਕਰਦੇ ਨੇ ਵੀ Shiromani Akali Dal ਦੀ ਹਾਲਾਤ, ਨਾਲ ਵਾਲੇ ਹਲਕੇ ਦਾ ਪੈ ਰਹੀ ਆ 30,000 ਵੋਟ, ਤੁਹਾਨੂੰ ਪੈ ਰਹੀ ਆ 12,000 ਵੋਟ। ਇਹਦੇ ਮਤਲਬ ਇਹਦਾ ਮਤਲਬ ਤੁਸੀਂ ਆਪਣੇ ਅੰਦਰ ਵੀ ਝਾਕੀ ਮਾਰੋ ਵੀ ਸਾਡੀ ਗੱਲ 'ਚ ਕੀ ਫਰਕ ਆ। ਨੰਬਰ 2, ਜਿਹੜੇ Shiromani Akali Dal ਦਾ Fatehgarh Sahib ਹਲਕਾ ਇੱਕ ਇਹੋ ਜਿਹਾ ਹਲਕਾ ਸੀ ਜਿੱਥੇ ਸਭ ਤੋਂ ਵੱਧ ਅਕਾਲੀ ਦਲ ਦੀ ਵੋਟ ਸੀ। ਸਭ ਤੋਂ ਪਹਿਲਾਂ ਇਹਨਾਂ ਨੇ ਸਰਦਾਰ ਦਤਾਰ ਸਿੰਘ ਭੱਟੀ ਦਾ ਵਿਰੋਧ ਕੀਤਾ, ਸਰਦਾਰ ਪ੍ਰੋਫੈਸਰ ਚੰਦੂ ਮਾਜਰੇ ਨੂੰ ਇੱਥੋਂ ਲੈ ਕੇ ਆਏ। ਉਦੋਂ ਬਾਅਦ ਪ੍ਰੋਫੈਸਰ ਚੰਦੂ ਮਾਜਰੇ ਨੂੰ ਵੋਟ ਵੀ ਨਹੀਂ ਪਾਈ, ਆਪ ਅਮਲੋਹ ਜਾ ਕੇ ਟਿਕਟ ਲੈ ਲਈ, ਅਮਲੋਹ ਗੁਰਪ੍ਰੀਤ ਸਿੰਘ ਰਾਜੂ ਖੰਨੇ ਦੀ ਟਿਕਟ ਕੱਟਤੀ। ਕਹਿਣ ਦਾ ਮਤਲਬ ਇੱਕ ਬੰਦੇ ਨੂੰ ਐਡਜਸਟ ਕਰਨ ਲਈ Sukhbir Singh Badal ਤਾਂ ਇਹੀ ਆ ਵੀ ਉਹਨਾਂ ਨੇ ਇਹਨਾਂ ਤੇ ਵਿਸ਼ਵਾਸ ਕਰਿਆ, ਜਿੱਥੇ ਵਿਸ਼ਵਾਸ ਦੇ ਉੱਪਰ ਖਰੇ ਨਹੀਂ ਉਤਰੇ। ਇਹ ਗੱਲ ਨਹੀਂ ਹੁੰਦੀ ਜਿਹੜੀ ਟਕਸਾਲੀਆਂ ਦੀ ਗੱਲ ਕਰਦੇ ਨੇ, ਸਾਡੇ ਪਰਿਵਾਰ ਵੀ ਤਿੰਨ ਤਿੰਨ ਪੀੜ੍ਹੀਆਂ ਤੋਂ ਅਸੀਂ ਟਕਸਾਲੀ ਹਾਂ। ਫਰਕ ਇੰਨਾ ਹੀ ਆ ਕਿ ਸਾਡੇ ਬਜ਼ੁਰਗ ਟਰਾਲੀਆਂ ਭਰਦੇ ਰਹੇ, ਬੱਸਾਂ ਭਰਦੇ ਰਹੇ, ਇਹ ਬੜੇ ਲੀਡਰ ਸੀਗੇ। ਪਰ ਇਹ ਗੱਲ ਇਹ ਕਹਿਣ ਕਿਉਂਕਿ ਸਭ ਤੋਂ ਵੱਧ ਨੁਕਸਾਨ ਹੋ ਰਿਹਾ ਪਿੰਡਾਂ 'ਚ ਜਾਂ ਹਲਕੇ 'ਚ ਵਰਕਰਾਂ ਦਾ। ਵਰਕਰ ਦੀ ਸਾਡੀ ਜਿਹੜੀ ਇਹਨਾਂ ਦੀ ਲੜਾਈ ਦੇ ਵਿੱਚ ਵਰਕਰ ਦਾ ਘਾਣ ਹੋਇਆ ਤੇ ਵਰਕਰ ਅੱਜ ਨਮੋਸ਼ਿਆ ਹੋਇਆ ਬੈਠਾ, ਪਰ ਹੁਣ ਉਹ ਸਾਰੀ ਗੱਲ ਸਮਝ ਚੁੱਕਿਆ। ਜਿਹੜੀ ਇਹ ਗੱਲ ਕਹਿੰਦੇ ਨੇ ਕਿ ਮੈਂ ਆਪਣੇ ਵਰਕਰਾਂ ਨਾਲ ਸਲਾਹ ਕਰੂੰਗਾ, ਭੁੱਟਾ ਸਾਹਿਬ ਨੇ ਵੀ ਇਹੀ ਗੱਲ ਕਰੀ ਆ। ਜਿਹੜੀ ਸਾਰੀ ਪ੍ਰੈਸ ਕਾਨਫਰੰਸ ਬੁੱਕ ਕਰਾਈ ਆ ਉਹ ਬੀਜੇਪੀ ਵੱਲੋਂ ਹੋਈ ਸੀ। ਇਹਨੇ 3:30 ਵਜੇ ਦਾ ਟਾਈਮ ਸੀ, ਜਿਹੜੀ ਉੱਥੇ ਵੀ ਬਾਕੀ ਵਰਕਰਾਂ ਨੂੰ ਲੈ ਕੇ ਉੱਥੇ ਬੋਲੇ ਨੇ। ਜੇ ਵਰਕਰਾਂ ਨੂੰ ਕਿਸੇ ਨਾਲ ਕੋਈ ਸਲਾਹ ਨਹੀਂ ਕਰਨੀ, ਇਹ ਸਾਰਾ ਪਹਿਲਾਂ ਪਲੈਨਡ ਹੋ ਚੁੱਕਿਆ ਹੈ। ਵਰਕਰਾਂ ਨੂੰ ਆਪਣੇ ਘੱਟੋ ਘੱਟ ਯਾਰ ਵਰਕਰਾਂ ਨੂੰ ਮੂਰਖ ਤਾਂ ਨਾ ਬਣਾਓ, ਉਹਨਾਂ ਨੂੰ ਦੱਸ ਦਿਓ ਮੈਂ ਕਿਹੜੀ ਪਾਰਟੀ ਜਾਣਾ। ਅਸੀਂ ਇਹੀ ਕਹਿਣਾ ਚਾਹੁੰਦੇ ਹਾਂ, ਸਰਦਾਰ ਸੁਖਬੀਰ ਸਿੰਘ ਬਾਦਲ ਨੇ ਜਿੰਨਾ ਇਹ ਪਰਿਵਾਰ ਦਾ ਕਰਿਆ ਜਾਂ ਇਹਨਾਂ ਦਾ ਕਰਿਆ, ਹਰ ਇੱਕ ਬੰਦੇ ਨੂੰ ਇਹ ਅਹਿਸਾਨ ਫਰਾਮੋਸ਼ ਨਹੀਂ ਹੋਣਾ ਚਾਹੀਦਾ। ਸਿਆਸਤ ਜੇ ਇਹਨਾਂ ਨੂੰ ਕੁਝ ਲੱਗਦਾ ਬੀਜੇਪੀ 'ਚ ਕੋਈ ਵੱਧ ਲੱਗਦਾ, ਬੀਜੇਪੀ ਚਲੇ ਜਾਣ। ਬਿਨਾਂ ਮਤਲਬ ਤੋਂ ਭੰਡਣ ਦੀ ਗੱਲ ਨਹੀਂ ਹੈਗੀ, ਆਪਣੇ ਆਪ ਤੇ ਆਪਣੇ ਆਪ 'ਚ ਵੀ ਦੇਖਣ। ਜਿਹੜੀ ਸਾਡੇ ਨੇ ਪਰਿਵਾਰ ਦੀ ਗੱਲ ਕਰੀ ਆ ਕਿ ਜ਼ਿਲ੍ਹਾ ਪ੍ਰੀਸ਼ਦ ਮੈਂਬਰ ਸੀਗੇ, ਉਹਨਾਂ ਨੇ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੇ ਉਲਟ ਵੋਟ ਪਾਈ। ਮਤਲਬ ਇਹ ਨਹੀਂ ਜਿਹੜੀ ਜਿੱਥੇ ਅਸੀਂ ਇਹਦੇ ਵਿਰੋਧ 'ਚ ਰਹੇ ਹਾਂ, ਉਹ ਸਾਡੀ ਜਾ ਕੇ ਤੁਸੀਂ ਰਿਕਾਰਡ ਕੱਢ ਲਓ ਜ਼ਿਲ੍ਹਾ ਪ੍ਰੀਸ਼ਦ ਦਾ। ਬਾਦਲ ਸਾਹਿਬ ਦਾ ਸੁਨੇਹਾ ਆਇਆ, 15 ਚੋਂ 10 ਮੈਂਬਰ ਸਾਡੇ ਨਾਲ ਸੀ ਜ਼ਿਲ੍ਹਾ ਪ੍ਰੀਸ਼ਦ ਦੇ, ਉਹ ਇੱਕ ਐਮਐਲਏ ਦੀ ਵੋਟ ਸੀ ਦੀਦਾਰ ਸਿੰਘ ਭੱਟੀ ਜੀ ਦੀ। ਅਸੀਂ ਬਾਦਲ ਸਾਹਿਬ ਨੇ 15 ਚੋਂ ਇੱਕ, 5 ਚੋਂ ਇੱਕ ਬੰਦਾ ਕਾਂਗਰਸੀ, 4 ਅਕਾਲੀ, ਅਸੀਂ 10। ਅਸੀਂ ਫਿਰ ਵੀ ਸਰਦਾਰ ਬਾਦਲ ਦਾ ਸੁਨੇਹਾ ਮੰਨ ਕੇ, ਜਿਵੇਂ ਉਹਨਾਂ ਨੇ ਹੁਕਮ ਲਾਇਆ ਸਿਰ ਮੱਥੇ ਮੰਨ ਕੇ, ਅਸੀਂ ਚੇਅਰਮੈਨ ਸਰਾਣੇ ਵਾਲੀ ਬੀਬੀ ਸਾਡੀ ਸਤਿਕਾਰਯੋਗ ਆ ਮਾਤਾ ਵਾ, ਉਹਨੂੰ ਅਸੀਂ ਐਕਸੈਪਟ ਕਰਿਆ। ਜਿਹੜੀ ਇਹ ਗੱਲ ਕਰਦੇ ਨੇ ਹੋਰ ਬਾਕੀ ਬੰਦਿਆਂ ਦੇ ਆਪਣੇ, ਹਰ ਵਾਰ ਇਹਨਾਂ ਨੇ ਸਰਦਾਰ ਕਿਰਪਾਲ ਸਿੰਘ ਲਿਬੜੇ ਦਾ ਵਿਰੋਧ ਕਰਿਆ, ਬਾਅਦ ਚੋਂ ਲਾਲੀ ਦਾ ਆਦੇਸ਼, ਇੱਥੇ ਲਾਲੀ ਸੀਗੇ ਕੌਰ ਜੀ, ਉਹਨਾਂ ਦਾ ਵਿਰੋਧ ਕਰਿਆ। ਫਿਰ ਦੋ ਵਰਕਰ ਸਾਡੇ Shiromani Akali Dal ਦੇ ਸੀਨੀਅਰ ਸੀ, ਉਹਨਾਂ ਦੀਆਂ ਬਹੁਤ ਬੁਰੀ ਤਰ੍ਹਾਂ ਨਾਲ ਬੇਇੱਜ਼ਤੀ ਕਰੀ। ਇੱਕ ਵਾਰ ਬੀਬੀ ਧਾਲੀਵਾਲ ਨੇ ਪ੍ਰੋਗਰਾਮ ਰੱਖਿਆ ਵਾ ਸੀ ਇੱਥੇ ਕਰੀ, ਇੱਕ ਦੀ ਅਮਰੋਹ ਕਰੀ। ਹੁਣ ਮੈਂ ਨਾਮ ਨਹੀਂ ਲੈਣਾ, ਚਲੋ ਬੰਦੇ ਦੀ ਹਰੇਕ ਸਤਿਕਾਰਯੋਗ ਨੇ। ਉਹਨਾਂ ਨੇ ਪੁਰਾਣੇ ਟਕਸਾਲੀ ਵਰਕਰ ਨੇ, ਅੱਜ ਮੈਂ ਤੁਹਾਨੂੰ ਨਾਮ ਲੈ ਦੂੰ, ਉਹਨਾਂ ਨੂੰ ਪੁੱਛ ਲਿਓ। ਮੈਂ ਇਹ ਕਹਿਣੀ ਚਾਹੁੰਦਾ ਕਿ Shiromani Akali Dal ਦੇ ਵਰਕਰਾਂ ਨੂੰ ਇਕੱਠੇ ਹੋ ਕੇ ਕਿਸੇ ਗੱਲ ਦੇ ਘਬਰਾਹਟ ਨਹੀਂ ਆਉਣਾ ਚਾਹੀਦਾ। ਸਰਦਾਰ Sukhbir Singh Badal ਜਿਹੜੇ ਅੱਜ ਇੱਕ ਲੀਡਰ ਆ ਜਿਹੜਾ ਲੋਕਾਂ ਨਾਲ ਸੁੱਖ ਦੁੱਖ ਵਿੱਚ ਫਿਰ ਰਿਹਾ, ਵਿੱਚੇ ਭਗਵੰਤ ਮਾਨ, ਵਿੱਚੇ ਕਾਂਗਰਸ, ਵਿੱਚੇ ਹੋਰ ਆਮ ਆਦਮੀ ਦੇ ਲੀਡਰ, ਉਹਨਾਂ ਅੱਜ ਹਾਲਾਤ ਦੇਖ ਲਓ ਕਿ ਲੋਕਾਂ ਨੂੰ ਪਤਾ ਲੱਗ ਗਿਆ ਸੰਗਤ ਨੂੰ ਕਿ ਜੇ ਸੁੱਖ ਦੁੱਖ ਵਿੱਚ ਕੋਈ ਖੜਦਾ ਲੀਡਰ ਸਰਦਾਰ Sukhbir Singh Badal ਹੀ ਆ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web TV ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ।